ਸੋ ਹਾਂਜੀ ਕਿਸਾਨ ਭਰਾਵੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਸੋ ਸਾਰੇ ਕਿਸਾਨ ਭਰਾਵਾਂ ਨੇ ਤਕਰੀਬਨ ਸਾਰਾ ਕੰਮ ਆਪਣਾ ਨਿਬੇੜ ਹੀ ਲਿਆ। ਝੋਨਾ ਤਕਰੀਬਨ ਸਭ ਦਾ ਲੱਗ ਚੁੱਕਾ, ਬਸ ਜਿਨ੍ਹਾਂ ਭਰਾਵਾਂ ਦੀਆਂ ਚਾਰ ਵਾਸਤੇ ਮੱਕੀਆਂ ਖੜੀਆਂ, ਬਸ ਉਹਨਾਂ ਦਾ ਹੀ ਝੋਨਾ ਬਾਕੀ ਰਹਿ ਗਿਆ।
ਹੂੰ।
ਸੋ ਕਿਸਾਨ ਭਰਾਵੋ, ਬਸ ਹੁਣ ਮੌਕਾ ਹੀ ਆ, ਜਲਦੀ ਤੋਂ ਜਲਦੀ ਆਪਣੇ ਖੇਤ ਵਿਹਲੇ ਕਰਕੇ ਤੇ ਝੋਨਾ ਲਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਆਪਣਾ ਬਾਅਦ ਵਿੱਚ ਆਪਣਾ ਝੋਨੇ ਦਾ ਮੌਕਚਰ ਸਹੀ ਆ ਸਕੇ। ਸੋ ਨਹੀਂ ਫਿਰ ਇਹ ਅੱਗੇ ਜਾ ਕੇ ਇਹਦਾ ਮੌਕਚਰ ਨਹੀਂ ਆਉਂਦਾ ਛੱਬੀ ਵਗੈਰਾ ਦਾ। ਸੋ ਫਿਰ ਮੰਡੀ ਦੇ ਵਿੱਚ ਬਹੁਤ ਆਪਾਂ ਨੂੰ ਰੁਕਾਵਟਾਂ ਆਉਂਦੀਆਂ। ਤੇ ਸਾਰੇ ਭਰਾ ਆਪਣਾ ਜਲਦੀ ਜਲਦੀ ਕੰਮ ਨਿਬੇੜ ਲਓ। ਸਾਰੇ ਭਰਾਵਾਂ ਨੇ, ਬਹੁਤ ਭਰਾਵਾਂ ਨੇ ਵਿੱਚ ਕੰਪਿਊਟਰ ਕਰਾ ਲਾਏ ਆ, ਸੋ ਆਪਾਂ ਵੀ ਲਾ ਰਹੇ ਹਾਂ ਮੂੰਗੀ ਵਾਲਾ ਵਾਹਣ। ਸੋ ਇਹਦੇ ਵਿੱਚ ਆਪਾਂ ਕੰਪਿਊਟਰ ਕਰਾ ਲਗਾ ਰਹੇ ਹਾਂ, ਆਪਾਂ ਇਹਨੂੰ ਕੋਈ ਬਾਹਲਾ ਵਾਹਿਆ ਕਰਿਆ ਨਹੀਂ, ਰੋਟਾਵੇਟਰ ਨਾਲ ਇੱਕ ਵਾਰੀ ਵਾਹ ਕੇ ਸੋ ਕੰਪਿਊਟਰ ਮਰਵਾ ਕੇ ਤੇ ਆਪਣੀ ਝੋਨੇ ਦੀ ਬਿਲਕੁਲ ਤਿਆਰੀ ਆ। ਸੋ ਹੁਣ ਟਾਈਮ ਆ ਛੱਬੀ ਵਗੈਰਾ ਦਾ, ਤੇ ਸਾਰੇ ਭਰਾ ਜਲਦੀ ਜਲਦੀ ਕੰਮ ਨਿਬੇੜ ਲਓ। ਬਾਕੀ ਆਹ ਲੇਵਲ ਰੇਜਰ ਜ਼ਰੂਰ ਮਰਵਾ ਲਿਆ ਕਰੋ, ਪਾਣੀ ਦੀ ਬਹੁਤ ਬਚਤ ਹੁੰਦੀ ਹੈ ਕਿਸਾਨ ਭਰਾਵੋ, ਫਸਲ ਵਧੀਆ ਹੁੰਦੀ ਆ, ਝਾੜ ਵਿੱਚ ਫਰਕ ਪੈਂਦਾ।
<laughs>
ਜਿੰਨਾ ਕੁ ਆਪਣਾ ਖਰਚਾ ਪਹਿਲਾਂ ਆਉਂਦਾ ਵਾਹਣ ਦੇ ਉੱਪਰ, ਉਨਾ ਕੁ ਆਪਾਂ ਨੂੰ ਫਸਲ ਵੱਧ ਨਿਕਲ ਆਉਂਦੀ ਆ। ਸੋ ਆਪਾਂ ਨੂੰ ਜ਼ਿਆਦਾ ਕੋਈ ਵਾਹਣ ਆਪਣਾ ਵਿਹਲਾ ਰਹਿੰਦਾ। ਸੋ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਸੋ ਬਹੁਤ ਭਰਾਵਾਂ ਨੇ ਐਤਕੀ ਯੂਰੀਆ ਰੇਹ ਥੱਲੇ ਬੀਜੀ ਆ ਝੋਨਾ ਲਾਉਣ ਤੋਂ ਪਹਿਲਾਂ ਸੁੱਕੇ ਵਾਹਣ ਦੇ ਵਿੱਚ ਮਸ਼ੀਨ ਦੇ ਨਾਲ। ਬਹੁਤ ਭਰਾਵਾਂ ਨੇ ਪੰਜ ਪੰਜ ਬੋਰੀਆਂ ਵੀ ਬੀਜੀਆਂ ਵਿੱਚ, ਚਾਰ ਚਾਰ ਵੀ ਬੀਜੀਆਂ।
ਹੂੰ।
ਸੋ ਕਿੰਨਾ ਕੁ ਸਹੀ ਆ, ਕਿੰਨਾ ਕੁ ਗਲਤ ਆ, ਸਾਰੇ ਭਰਾ ਆਪਣੀ ਰਾਏ ਜ਼ਰੂਰ ਦਿਓ ਵੀ ਇਹਦਾ ਕੋਈ ਫਾਇਦਾ ਹੈ ਜਾਂ ਨਹੀਂ ਹੈ। ਜਿਨ੍ਹਾਂ ਭਰਾਵਾਂ ਨੇ ਪਹਿਲਾਂ ਇਹ ਚੀਜ਼ਾਂ ਵਰਤੀਆਂ ਪਿਛਲੇ ਸਾਲ ਕੀਤਾ ਗਾ, ਸਹੀ ਆ ਜਾਂ ਨਹੀਂ, ਸੋ ਆਪਣੇ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਭਰਾਵੋ ਵੀ ਇਹਦਾ ਕੋਈ ਫਾਇਦਾ ਹੈ ਥੱਲੇ ਬੀਜਣ ਦਾ ਰੇਹ ਕਿ ਉੱਪਰ ਪਾਉਣ ਦਾ ਜ਼ਿਆਦਾ ਫਾਇਦਾ ਹੈ। ਸੋ ਬਾਕੀ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।